ਤੁਸੀਂ ਦੇਖ ਰਹੇ ਹੋ ਐਲ ਬੀ ਐਸ ਨਿਊਜ਼, ਜੋ ਕਿ ਅੱਜ ਭੀਖੀ ਤੋਂ ਧਨੌਲਾ ਰੋਡ ਦੇ ਉੱਤੇ ਅਸੀਂ ਖੜੇ ਹਾਂ। ਜਿਹੜਾ ਅੱਜ ਦਾ ਮੁੱਖ ਏਜੰਡਾ ਅਸੀਂ ਦਿਖਾਉਣ ਜਾ ਰਹੇ ਹਾਂ ਨਿੱਜੀ ਤੌਰ ਤੇ, ਇਹ ਸਾਡੇ ਨਾਲ ਬਾਈ ਮੌਜੂਦ ਨੇ, ਜਿਨ੍ਹਾਂ ਦੀ ਇੱਥੇ ਹਾਈਵੇ ਰੋਡ ਦੇ ਉੱਤੇ ਇੱਕ ਏਕੜ ਜ਼ਮੀਨ ਹੈ, ਉਹ ਵਿਕਾਊ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਜੋ ਮਕਾਨ ਹੈ ਉਹ ਵੀ ਇਹ ਵਿੱਚ ਬਹੁਤ ਹੀ ਸ਼ਾਨਦਾਰ ਆਪਾਂ ਕਹਿ ਸਕਦੇ ਹਾਂ ਕਿ ਬਣਿਆ ਹੋਇਆ ਹੈ। ਉਹ ਵੀ ਤੁਹਾਨੂੰ ਦਿਖਾਵਾਂਗੇ ਵਿਸਤਾਰ ਦੇ ਨਾਲ ਤੇ ਉਸ ਬਾਈ ਦੇ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਹੈ ਉਹ ਕਰਾਵਾਂਗੇ ਵੀ ਕਿੰਨੇ ਮਤਲਬ ਕਿ ਜ਼ਮੀਨ ਹੈ ਜਿਹੜੀ ਇਹ ਕਿੰਨੀ ਕੁ ਤਕੜੀ ਹੈ, ਕਿੰਨੀ ਕੁ ਮਾੜੀ ਹੈ, ਕਿਉਂਕਿ ਜਿਹਦੀ ਹੁੰਦੀ ਹੈ ਉਹਨੂੰ ਜ਼ਿਆਦਾ ਪਤਾ ਹੁੰਦਾ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਤੁਸੀਂ ਦੇਖਦੇ ਰਹੋ ਐਲ ਬੀ ਐਸ ਨਿਊਜ਼ SHAN PUNJAB DI। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਿਉਂਕਿ ਲੋਕਾਂ ਤੱਕ ਜ਼ਰੂਰ ਪਹੁੰਚਾਓ, ਜਿਹਨਾਂ ਨੂੰ ਲੋੜ ਹੈ ਜਲਦੀ ਸੰਪਰਕ ਕਰਨ। ਇਸ ਬਾਈ ਦਾ ਜਿਹੜਾ ਨੰਬਰ ਹੈ ਉਹ ਵੀ ਆਪਾਂ ਪੁੱਛਾਂਗੇ। ਬਾਈ ਜੀ, ਨੰ- ਨਾਂ ਕੀ ਹੈ ਆਪਣਾ?
ਗੁਲਜ਼ਾਰ ਜੀ।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ ਸਭ ਤੋਂ ਪਹਿਲਾਂ? ਜ਼ਮੀਨ ਦਾ ਜਿਹੜਾ ਮਸਲਾ, ਆਪਣੀ ਇੱਥੇ ਜਿਹੜੀ ਜ਼ਮੀਨ ਆ ਉਹ ਕਿੰਨੀ ਹੈ?
ਇੱਕ ਕਿੱਲਾ ਹੈ ਜੀ, ਵਿੱਚ ਹੀ ਮਕਾਨ ਪਿਆ ਹੋਇਆ ਜੀ ਇੱਕ ਕਿੱਲੇ ਦਾ। ਬਾਬਾ ਫੌਜੇ ਦੇ ਕੋਲੇ ਜ਼ਮੀਨ ਹੈ ਜੀ ਮੇਰੀ। ਬਾਬਾ ਫੌਜਾ ਆ ਗਿਆ ਜੀ ਇੱਧਰ, ਕੋਟ ਦੋਨੇ ਦੇ ਵਿੱਚ ਜ਼ਮੀਨ ਹੈ ਜੀ ਮੇਰੀ। ਹੈ ਸੜਕ ਦੇ ਉੱਪਰ ਫਰੰਟ ਬਹੁਤ ਹੈ ਜੀ ਲੱਗਿਆ ਹੋਇਆ, ਨਾਲੇ ਦੇ ਨਾਲ ਹੈ ਜੀ ਜ਼ਮੀਨ ਮੇਰੀ। ਹੈ ਵਿੱਚ ਹੀ ਮਕਾਨ ਹੈ ਜੀ ਮੇਰਾ ਪਿਆ ਹੋਇਆ। ਹੈ ਜ਼ਮੀਨ ਅੱਗੇ ਤੋਂ ਫਰੰਟ ਜ਼ਿਆਦਾ ਹੈ ਜੀ, ਪਿੱਛੇ ਤੋਂ ਘੱਟ ਹੈ ਜੀ। ਅੱਗੇ ਸੜਕ ਰੋਡ ਦੇ ਉੱਪਰ ਫਰੰਟ ਬਹੁਤ ਜ਼ਿਆਦਾ ਲੱਗਦਾ ਹੈ ਜੀ। ਹੈ ਬਾਬੇ ਫੌਜੇ ਕੋਲੇ ਮੇਰੀ ਜ਼ਮੀਨ ਹੈ, ਕੋਟ ਦੋਨੇ ਦੇ ਵਿੱਚ ਜ਼ਮੀਨ ਹੈ ਜੀ ਨਾਲੇ ਦੇ ਉੱਪਰ।
ਇਹ ਜਿਹੜਾ ਹਾਈਵੇ ਰੋਡ ਹੈ ਇਹ ਕਿੱਥੋਂ ਮਤਲਬ ਕਿੱਥੇ ਨੂੰ ਜਾ ਰਿਹਾ, ਜਿਹੜੇ ਉੱਤੇ ਇਹਦੀ ਫਰੰਟ ਲੱਗਦੇ ਨਾਲ?
ਹਾਂ, ਇਹ ਫਰੰਟ ਲੱਗਦਾ ਜੀ। ਇਹ ਭਿੱਖੀ ਤੋਂ ਆ ਰਿਹਾ ਜੀ ਰੋਡ, ਧਨੌਲੇ ਨੂੰ ਜਾਣ ਲੱਗ ਰਿਹਾ ਜੀ। ਜੇ ਧਨੌਲੇ ਕੰਨੀ ਆਈਏ, ਭਿੱਖੀ ਨੂੰ ਜਾਣ ਲੱਗ ਰਿਹਾ ਜੀ। ਇਹ ਇਹਦੇ ਆਪਣੇ ਵਿਚਾਲੇ ਆ ਗਏ ਜੀ ਇਹ ਕਸਬਾ ਜੀ, ਕੋਟ ਦੋਨਾ ਪਿੰਡ ਹੈ ਜੀ ਇਹ। ਬਾਬੇ ਫੌਜੇ ਕੋਲੇ ਆਪਣੀ ਉਹ ਹੈ ਜੀ ਜ਼ਮੀਨ। ਇਹ ਫਰੰਟ ਬਹੁਤ ਜ਼ਿਆਦਾ ਹੈ ਜੀ, ਮਕਾਨ ਪਿਆ ਹੋਇਆ ਐਨ ਵਧੀਆ ਜੀ, ਵੀਹ ਵੀਹ ਫੁੱਟ ਦੇ ਕਮਰੇ ਪਏ ਹੋਏ ਨੇ ਜੀ ਚਾਰ।
ਇਹ ਆਪਣੀ ਜਿਹੜੀ ਜ਼ਮੀਨ ਹੈ ਇਹ ਆ ਗਈ,
ਹਾਂ, ਇਹ ਜ਼ਮੀਨ ਹੈ ਜੀ। ਹਾਂ, ਇਹ ਪਹੀ ਆ ਗਈ ਵਿੱਚ ਜੀ। ਇਹ ਸਾਰੀ ਜ਼ਮੀਨ ਉੱਧਰ ਫਰੰਟ ਲੱਗਦਾ ਜੀ, ਇੱਧਰ ਨਾਲ।
ਵੀ ਪਾ ਸਕਦੇ ਹੋ ਤੁਸੀਂ। ਤੇ ਉਸ ਤੋਂ ਇਹ ਸਿਰਫ ਇਹ ਮਕਾਨ ਦਾ ਤੇ ਉਹਦਾ ਸਿਰਫ ਸਵਾ ਡੇਢ ਕਿੱਲੇ ਦਾ ਹੀ ਫਰਕ ਹੈ ਰੋਡ ਦੇ ਨਾਲੋਂ, ਕਿਉਂਕਿ ਫਰੰਟ ਹੈ ਜਿਹੜਾ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਜਿਹੜਾ ਮਾਲਕ ਹੈ ਗੁਲਜ਼ਾਰ ਖਾਨ ਮੂਨਕ, ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਫਰੰਟ ਹੈ ਜਿਹੜਾ ਉਹ ਭੀਖੀ ਤੋਂ ਧਨੌਲਾ ਰੋਡ ਦੇ ਵਿਚਕਾਰ ਹਾਈਵੇ ਰੋਡ ਦੇ ਨਾਲ ਲੱਗਦਾ ਹੈ।
ਕੋਟ ਦੋਨਾ ਜੀ, ਬਾਬੇ ਫੌਜੇ ਕੋਲੇ ਜੀ, ਬਾਬੇ ਫੌਜੇ ਕੋਲੇ ਜ਼ਮੀਨ ਹੈ ਜੀ। ਇਹ ਨਾਲੇ ਦੇ ਉੱਪਰ ਹੈ ਜ਼ਮੀਨ ਜੀ। ਇਹ ਆਪਣਾ ਧਨੌਲੇ ਤੋਂ ਭਿੱਖੀ ਨੂੰ ਜਾ ਰਿਹਾ ਰੋਡ, ਇਹਦੇ ਉੱਪਰ ਹੈ ਜੀ। ਹੈ ਆਪਣਾ ਫਰੰਟ ਬਹੁਤ ਵਧੀਆ ਜੀ, ਸਾਰਾ ਕੁਝ ਲੱਗਿਆ ਹੋਇਆ। ਪਾਣੀ ਦਾ ਹਿੱਸਾ ਜੀ ਮੋਟਰ ਦਾ, ਦੂਈ ਦਾ ਇਹ ਆਪਣੇ ਸਬਮਰਸੀਬਲ ਆਪਣੇ ਘਰੇ ਲੱਗਿਆ ਹੋਇਆ ਜੀ। ਦੂਈ ਮੋਟਰ ਦਾ ਹਿੱਸਾ ਜੀ ਮੇਰਾ ਪਾਣੀ ਦਾ ਵਿੱਚ ਕਿੱਲੇ ਦੇ ਵਿੱਚ ਜੀ। ਹੈ ਬਹੁਤ ਵਧੀਆ ਉਹ ਹੈ ਜੀ ਆਪਣੀ ਉਹ ਕਰਕੇ।
ਤੁਸੀਂ ਦੇਖਦੇ ਰਹੋ ਐਲਵੀਐਸ ਨਿਊਜ਼। ਇਸ ਦੇ ਨਾਲ ਹੀ ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ। ਜੋ ਵੀ ਚਾਹਵਾਨ ਹਨ ਉਹ ਤੁਹਾਨੂੰ ਨੰਬਰ ਬਾਈ ਇੱਕ ਵਾਰ ਫੇਰ ਬੋਲ ਦਿਓ।
ਨੰਬਰ ਜੀ ਮੇਰਾ ਨੜਿਨਵੇਂ ਇੱਕ ਸੌ ਤਰਵੰਜਾ ਜੀ ਚੌਵੀ ਅੱਠ ਸੌ ਬਿਆਲੀ ਹੈ ਜੀ।
ਨਾਮ ਗੁਲਜ਼ਾਰ ਖਾਂ ਮੂਨਕ, ਪਿੰਡ ਮੂਨਕ।
ਪਿੰਡ ਮੂਨਕ ਜੀ।
ਜਦੋਂ ਮਰਜ਼ੀ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਪੂਰੀ ਜਿਹੜੀ ਜਾਣਕਾਰੀ ਹੈ ਰੇਟ ਦੀ ਜਾਂ ਕੋਈ ਹੋਰ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ ਪੱਤਰਕਾਰ।